ਕਹਿੰਦੇ ਨੇ ਕਿ ਜਦੋਂ ਸੱਪ ਵੱਡੇ ਪੇਦੇ ਵਿੱਚ ਜਾਂਦਾ ਹੈ ਨਾ ਜੀ ਉਹਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ ਵੱਡੇ ਪੇ ਵਿੱਚ ਜਾ ਕੇ ਆਪਣਾ ਸਾਰਿਆਂ ਦਾ ਹੀ ਹੁੰਦਾ ਤੇ ਇਸੇ ਤਰ੍ਹਾਂ ਸੱਪ ਦਾ ਵੀ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੁਣ ਸੱਪ ਦੇ ਅੰਦਰ ਹੈ ਜ਼ਹਿਰ ਤੇ ਉਹ ਜਿਹੜਾ ਜ਼ਹਿਰ ਹੈ ਨਾ ਉਹ ਕਮਜ਼ੋਰ ਸਰੀਰ ਦੇ ਉੱਪਰ ਪ੍ਰਭਾਵ ਪਾਉਂਦਾ ਤੇ ਉਹ ਸੱਪ ਜਿਹੜਾ ਹੈ ਨਾ ਉਹ ਤੜਫਦਾ ਹੈ ਉਹਨੂੰ ਗਰਮੈਸ਼ ਵੀ ਜਾਦੇ ਲੱਗਦੀ ਆ ਹਲਕਾ ਜਿਹਾ ਸੂਰਜ ਦੀ ਰੋਸ਼ਨੀ ਵਿੱਚ ਜਾਊਗਾ ਤੇ ਉਹਦੇ ਸਰੀਰ ਉੱਪਰ ਕਸ਼ਟ ਆਉਂਦਾ ਉਸਨੂੰ ਐਂ ਲੱਗਦਾ ਵੀ ਉਹਦੇ ਉੱਪਰ ਕੋਈ ਸੂਈਆਂ ਮਾਰ ਰਿਆ ਬਡੇਪੇ ਵਿੱਚ ਜਾ ਕੇ ਅੰਦਰ ਦਾ ਜ਼ਹਿਰ ਉਹਨੂੰ ਤੰਗ ਕਰਨ ਲੱਗ ਜਾਂਦਾ ਜਿਹਨੂੰ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ ਤੇ ਕਹਿੰਦੇ ਫਿਰ ਇੱਕ ਸੱਪ ਐਸਾ ਹੈਗਾ ਪ੍ਰਜਾਤੀ ਹੈ ਉਹਦੇ ਸਿਰ ਦੇ ਵਿੱਚ ਨਾ ਜਿਹਨੂੰ ਮਣੀ ਕਹਿੰਦੇ ਨੇ ਇੱਕ ਇਹ ਜੀ ਚਿੱਟੇ ਰੰਗ ਦੀ ਚਮਕਦਾਰ ਧਾਤ ਹੁੰਦੀ ਹੈ ਉਹ ਬਢੇਪੇ ਦੇ ਵਿੱਚੋਂ ਜਾ ਕੇ ਜਦੋਂ ਸਰੀਰ ਦੇ ਵਿੱਚ ਦਿੱਕਤ ਆਉਂਦੀ ਹੈ ਨਾ ਜਿੱਥੋਂ ਮਣੀ ਸ਼ਬਦ ਆਇਆ ਉਹਦੇ ਅੰਦਰੋਂ ਉਹ ਸਹਿਜ ਸੁਭਾਏ ਉਹ ᔪਗਤੀ ਦੇ ਨਾਲ ਕੁਦਰਤੀ ਤੌਰ ਤੇ ਉਹ ਮਣੀ ਕੱਢ ਕੇ ਉਸ ਨੂੰ ਚੂਸਦਾ ਹੈ ਤੇ ਉਹਦੇ ਅੰਦਰ ਐਸਾ ਰਸਾਇਣ ਕੁਦਰਤ ਨੇ ਦਿੱਤਾ ਹੈ ਵੀ ਉਹਦਾ ਜਿਹੜਾ ਪਿਛਲਾ ਜੀਵਨ ਹੈ ਮਣੀ ਨੂੰ ਚੂਸ-ਚੂਸ ਕੇ ਉਹਦੇ ਅੰਦਰਲਾ ਜ਼ਹਿਰ ਖਤਮ ਹੁੰਦਾ ਜਾਂਦਾ ਹੈ ਤੇ ਉਹ ਸਮਾਂ ਕੱਢਦਾ ਹੁਣ ਮਹਾਰਾਜ ਕਹਿੰਦੇ ਵੀ ਮਨਮੁਖ ਵੀ ਛੱਪ ਹੈ ਕਿਉਂਕਿ ਉਹ ਹਮੇਸ਼ਾ ਬੈਰ ਵਿਰੋਧ ਵਿੱਚ ਚੱਲਿਆ ਹੈ ਲੋਭ ਲਾਲਚ ਵਿੱਚ ਚੱਲਿਆ ਹੈ ਸਰਪ ਦੀ ਜੂਣ ਵਿੱਚ ਕੌਣ ਜਾਂਦਾ ਹੈ ਅੰਤ ਕਾਲ ਜੇ ਲక్ష్ਮੀ ਸਿਮਰੈ ਐਸੀ ਚਿੰਤਾ ਵਿੱਚ ਜੇ ਮਰੈ ਸਰਪ ਜੋਣ ਜਿਹੜਾ ਪੈਸੇ ਦਾ ਬੜਾ ਪ੍ਰੇਮੀ ਹੈ, ਲక్ష్ਮੀ ਦਾ ਬੜਾ ਪ੍ਰੇਮੀ ਹੈ, ਲੋਭੀ ਹੈ ਕਹਿੰਦੇ ਸਰਪ ਦੀ ਜੁੰਚ ਜਾਂਦਾ। ਤੇ ਮਨਮੁਖ ਸਰੀਰ ਜਿਹੜਾ ਹੈ ਉਹ ਜਉਂਦਾ ਜਾਗਦਾ ਹੀ ਛੱਪ ਹੈ। ਮਹਾਰਾਜ ਕਹਿੰਦੇ ਪਹਿਲੋਂ ਤਾਂ ਬਚਪਨ ਦੇ ਵਿੱਚ ਮਾਂ-ਬਾਪ ਦੇ ਬੜਾ ਬੇਪਰਵਾਹ ਕੀਤਾ ਹੁੰਦਾ ਸੁੱਖ-ਸਹੂਲਤਾਂ ਜਾਦੇ ਹੁੰਦੀਆਂ ਨੇ ਉਦੋਂ ਨਹੀਂ ਮਹਸੂਸਨ ਦਾ ਨਾਮ ਜਪਣਾ। ਫਿਰ ਜਵਾਨੀ ਦੇ ਵਿੱਚ ਜੋਵਣ ਦੀ ਤਾਕਤ ਆ ਜਾਂਦੀ ਹੈ, ਸਰੀਰ ਨਰੋਆ ਹੁੰਦਾ ਹੈ। ਉਦੋਂ ਰੱਜ ਕੇ ਕਾਮ ਕਮਾਉਂਦਾ ਹੈ, ਕਰੋਧ ਕਮਾਉਂਦਾ ਹੈ, ਪਾਪ ਕਮਾਉਂਦਾ ਹੈ, ਸਰੀਰ ਸਾਥ ਦਿੰਦਾ। ਤੇ ਫਿਰ ਕਹਿੰਦੇ ਜਦੋਂ ਮਦਮਜੀ ਅਵਸਥਾ ਤੋਂ ਟੱਪਣ ਲੱਗਦਾ ਹੈ ਨਾ 10 ਬਾਲ ਤਣ 20 ਰਵਣ 30 ਕਾ ਸੁੰਦਰ ਕਹਾਵਾ ਹੈ। ਇਥੋਂ ਤੱਕ ਤਾਂ ਠੀਕ ਹੈ। 10 ਬਚਪਣੇ ਚ, 20 ਸਿੱਖਣ ਚ, 30 ਦਾ ਸੁੰਦਰਤਾ ਜੋ ਬਣ ਆ ਗਈ। ਚਲ 40 ਸੀਪੁਰ 85 ਪੱਗ ਖਿਸਾ 50 ਸਾਲ ਤੇ ਜਾ ਕੇ ਜਦੋਂ ਪੈਰ ਜੇ ਹਿੱਲਣ ਲੱਗ ਜਾਂਦੇ ਆ ਨਾ ਠੇਡੇ ਠੁੱਡੇ ਆਉਣ ਲੱਗ ਜਾਂਦਾ ਤੁਰਿਆ ਜਾਂਦਾ ਡੋਲ ਗਿਆ ਰੋਗ ਪੈਣ ਲੱਗ ਜਾਂਦੇ 60 ਕਾ ਬੁਢੇਪਾ ਆ ਵੈ 60 ਸਾਲਾਂ ਦਾ ਬੁਢੇਪਾ ਮਾਰੀ ਕਹਿੰਦੇ 70 ਕਾ ਮਤਹੀਣ ਕਿੰਨੇ ਮਤ ਸਾਥ ਛੱਡਣ ਲੱਗ ਜਾਂਦੀ ਏ ਦਿਮਾਗ ਸਾਥ ਛੱਡਣ ਲੱਗ ਜਾਂਦਾ ਆਮ ਕਹਿੰਦੇ ਨੇ ਜੀ ਇਹ 70 72 ਗਿਆ ਵੀ 70 72 ਸਾਲ ਦੀ ਉਮਰ 'ਚ ਜਾ ਕੇ ਹੋਰ ਜੀਆਂ ਗੱਲਾਂ ਕਰਦਾ ਬਾਣੀ ਕਹ ਰਹੀ ਜੀ 70 ਕਾ ਮਤ ਹੀਣ 80 ਕਾ ਵਿਹਾਰ ਨਾ ਪਾਵੇ 80 ਸਾਲ ਦੇ ਵਿੱਚ ਜਾ ਕੇ ਪੁੱਤ ਪੋਤੇ ਗਾਂ ਪਰਿਵਾਰ ਹੀ ਨਾ ਹੋ ਜਾਂਦਾ ਉਹ ਵੀ ਉਹ ਪੁੱਛਦੇ ਹੀ ਨਹੀਂ ਬੈਠੇ ਨੂੰ 90 ਕਾ ਸੀ ਜਾਸਣੀ 90 ਸਾਲ ਦੇ ਵਿੱਚ ਜਾ ਕੇ ਆਸਣ ਦੇ ਨਾਲ ਮੰਜੇ ਨਾਲ ਜੁੜ ਜਾਂਦਾ ਤੇ 100 ਦੇ ਵਿੱਚ ਜਿਵੇਂ ਧੂਏ ਦਾ ਧੌਲ ਹਰ ਹੁੰਦਾਵੇਂ ਉੱਟ ਜਾਂਦਾ ਮਹਾਰਾਜ ਇਹ ਕਹਿੰਦੇ ਵੀ ਜਦੋਂ 50 ਕ ਦੀ ਸਾਲ ਤੇ ਜਾ ਕੇ ਵਿਚਾਰਾਂ ਦਾ ਜ਼ੋਰ ਪੈਂਦਾ ਬੱਚੇ ਵੱਡੇ ਹੋ ਜਾਂਦੇ ਆ ਪੈਰ ਜੇ ਹਿੱਲਣ ਲੱਗਦੇ ਆ ਨਾ ਉਦੋਂ ਜਿਹੜੇ ਬਾਲਪਨ ਬਚਪਨ ਜੋਬਣ ਦੇ ਵਿੱਚ ਵਿੱਚ ਕਮਾਏ ਹੋਏ ਫੁਰਨੇ ਵੈਰ ਵਿਰੋਧ ਨੇ ਨਾ ਉਹ ਪਿਛਲੀ ਉਮਰ ਚ ਜਾ ਕੇ ਫਿਰ ਤੰਗ ਜਾਂ ਕਰਦੇ ਕਿਉਂਕਿ ਸਾਰੀ ਉਮਰ ਨਾਮ ਤਾਂ ਜਪਿਆ ਨਹੀਂ ਉਹ ਜਦੋਂ ਜਿਹੜੇ ਕੰਮ ਕਰਨੇ ਨੇ ਉਹ ਕਰ ਲੈਂਦਾ ਹੈ ਅੱਜ ਤਾਂ ਆਪਾਂ ਦੇਖਦੇ ਆਂ ਵੀ 55-58 ਸਾਲ ਤੇ ਜਾ ਕੇ ਸਰਕਾਰ ਨੂੰ ਵੀ ਪਤਾ ਹੁੰਦਾ ਵੀ ਇੱਥੋਂ ਤੱਕ ਕੀ ਬੰਦਾ ਹੈ ਉਹ ਵੀ ਕਹਿੰਦੇ ਉਹ ਰਿਟਾਇਰਮੈਂਟ ਲੈ ਲੇ ਸਰਕਾਰਨ ਦੇ ਵੀ ਉਹਨਾਂ ਦੇ ਵੀ ਸ਼ੋਧ ਹੋਏ ਨੇ ਵਿਗਿਆਨਕਾਂ ਦੇ ਵੀ 55-58 ਸਾਲ ਤੱਕ ਬੰਦਾ ਹੈ ਖਿੱਚ ਕੇ ਫਿਰ ਨਾ ਉਹ ਫੁਰਨੇ ਤੰਗ ਕਰਦੇ ਆ ਬੈਠੇ ਨੂੰ ਫੁਰਨੇ ਆਈ ਜਾਣਗੇ ਸਰੀਰ ਸਾਥ ਨਹੀਂ ਦਿੰਦਾ ਪਰਿਵਾਰ ਵੀ ਥੋੜਾ ਜਿਹਾ ਆਪ ਦੀ ਜਗ੍ਹਾ ਮੰਗਣ ਲੱਗ ਜਾਂਦਾ ਉਹ ਫਿਰ ਸੱਪ ਵਾਲਾ ਹਾਰ ਹੁੰਦਾ ਹੈ ਹਾਲ ਹੁੰਦਾ ਹੈ ਸੱਪ ਵਾਲਾ ਉਹ ਜਿਹੜੀ ਆਪ ਦੀ ਕਮਾਈ ਜ਼ੈਰ ਹੈ ਨਾ ਉਹਨੂੰ ਡੰਗਣ ਲੱਗ ਜਾਂਦਾ। ਥੁਰਨੇ ਬਣਦੇ ਨੇ। ਲੋਭ ਬਣਦਾ, ਬੈਠੇ ਨੂੰ ਗੁੱਸਾ ਆਉਂਦਾ ਹੈ। ਪਰਿਵਾਰ ਵੀ ਥੋੜਾ ਮੋਟਾ ਸਾਥ ਦਊ ਕਿਤੇ ਨਹੀਂ ਵੀ ਦਿੰਦਾ। ਫਿਰ ਕਹਿੰਦਾ ਵੀ ਮੈਂ ਤਾਂ ਕੀ ਸੀਗਾ, ਦੁੱਖਾਂ ਤੋਂ ਅਰਦਾ ਤੇ ਲਾਉਣ ਲੱਗ ਗਿਆ, ਦਵਾਈਆਂ ਤੇ ਲਾਉਣ ਲੱਗ ਗਿਆ, ਹਾਰਣ ਜਿਹਾ ਲੱਗਿਆ, ਅਗਲਾ ਦੇਖਣ ਲੱਗ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਵੀ ਜੇ ਇਸ ਉਮਰ ਦੇ ਵਿੱਚ ਜਾ ਕੇ ਪਹਿਲੀ ਗੱਲ ਤਾਂ ਮਹਾਰਾਜ ਨੇ ਕਿਹਾ ਹੈ, ਬਡੇਪੇ ਨੂੰ ਉਹਨਾਂ ਢੀਕੀ ਨਾਮ ਜਪਣ ਵਾਸਤੇ ਇਹ ਨਾ ਢੀਕੀ ਕਿ ਕੋਈ ਸਮਾਂ ਆਊਗਾ ਬੱਚੇ ਵਿਆਹ ਲਾਂਗੇ ਪੜ ਲਾਂਗੇ ਪੈਸੇ ਕਮਾ ਲਾਂਗੇ ਫਿਰ ਕਹਿੰਦੇ ਨਾ ਸਿੱਧਾ ਹੀ ਕਹਿ ਦਿੱਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੀ ਭਜਲੇ ਰੇ ਮਨ ਸਰੰਗ ਬਾਣੀ ਜਦੋਂ ਤੱਕ ਦੇਖੋ ਕਹਿੰਦੇ ਜਰਾ ਰੋਗ ਸਭ ਨੂੰ ਆਉਣਾ ਜਰਾ ਨੂੰ ਕੋਈ ਰੋਗ ਨਹੀਂ ਸਕਦਾ ਸਰੀਰ ਛਿਜਣ ਲੱਗ ਜਾਂਦਾ ਬਡੇਪੇ ਰਗਾ ਕਾਲ ਗ੍ਰਸੀ ਨਹੀਂ ਕਾਇਆ ਸਰੀਰ ਦੇ ਵਿੱਚ ਦੁੱਖ ਰੋਗ ਵੀ ਸਭਦਿਆਂ ਦੇ ਪੈਣੇ ਨੇ ਜਿਵੇਂ ਜਿਵੇਂ ਸਰੀਰ ਠੰਡਾ ਪੈਂਦਾ ਖੂਨ ਠੰਡਾ ਪੈਂਦਾ ਹੱਡੀਆਂ ਨਾਲਾ ਠੰਡੀਆਂ ਪੈਂਦਾ ਕੋਈ ਨਾ ਰੋਗ ਲੱਗ ਜਾਂਦਾ ਕਹਿੰਦੇ ਬਡੇਪੇ ਨੂੰ ਨਾ ਠੀਕ ਬਿਮਾਰੀਆਂ ਲੱਗਣੀਆਂ ਸਰੀਰ ਨੂੰ ਇੱਕ ਦਿਨ ਐਸਾ ਆਉਂਦਾ ਇਹ ਨਾ ਉਹ ਠੀਕ ਇੱਕ ਸਮਾਂ ਐਸਾ ਹੁੰਦਾ ਹੈ ਵੀ ਬੁੱਲ ਕਹੇਗਾ ਸੁਣੇਗਾ ਵੀ ਵਹਿਗਰੂ ਜਪਣਾ ਚਾਹੀਦਾ ਕੰਠ ਸਾਥ ਨਹੀਂ ਦਿੰਦਾ ਸੁੱਕਣ ਲੱਗ ਜਾਂਦਾ ਜਬ ਬਲਗ ਵਿਕਲ ਭਈ ਨਹੀਂ ਬਾਣੀ ਫਿਰ ਕਹਿੰਦਾ ਨਾ ਤਾਂ ਬਾਣੀ ਬੋਲ ਕੇ ਪੜੀ ਜਾਂਦੀ ਹੈ ਜੀ ਨਾ ਸਿਮਰਨ ਬੋਲ ਕੇ ਹੁੰਦਾ ਮੇਰਾ ਤਾਂ ਗਲਾ ਸੁੱਕਦਾ ਮਹਾਰਾਜ ਕਹਿੰਦੇ ਉਹ ਦਿਨ ਸਾਰਿਆਂ ਤੇ ਆਉਣੇ ਆ ਪਹਿਲਾਂ ਪਹਿਲਾਂ ਕਰ ਲੈ ਜੋਬਣ ਦੇ ਵਿੱਚ ਸਿਮਰਨ ਨਹੀਂ ਕਰਨਾ ਕੰਮ ਕਰਦਿਆਂ ਨਾਲ ਸਿਮਰਨ ਕਰਨਾ ਜਦੋਂ ਵਿਹਲਾ ਹੋ ਜਾਣਾ ਇਕ ਚਿਤ ਹੋ ਕੇ ਸਮਾਧੀ ਲਾ ਤੇ ਜਿਹੜਾ ਅੰਦਰ ਅਨੰਦ ਨਾਦ ਵੱਜਦਾ ਪਿਆ ਹੈ ਭੁਗਤ ਗਿਆਨ ਦਇਆ ਪੰਡਾਰਣ ਘਟ ਘਟ ਵੱਜੇ ਨਾਦ ਉਹ ਨਾਦ ਨਾਲ ਸੁਰਤੀ ਨੂੰ ਜੋੜ ਲੈ ਸਬਦ ਨਾਲ ਸੁਰਤੀ ਨੂੰ ਜੋੜ ਲੈ ਜੇ ਉਹ ਸੱਚੇ ਨਾਲ ਲਿਬ ਨਾ ਜੁੜੀ ਤੈਨੂੰ ਮਾਣ ਨਹੀਂ ਮਿਲਣਾ ਨਾ ਦੁਨੀਆ 'ਚ ਨਾ ਦਰਗਾਹ 'ਚ